ਜਹਾਨ ਗਿਆ ਜੇ ਗਈਆਂ ਅੱਖਾਂ, ਸਕੂਨ ਗਿਆ ਜੇ ਲਾਈਆਂ ਅੱਖਾਂ। ਨੀਵੀਂ ਅੱਖ ਵਿੱਚ ਲਾਜ ਤੇ ਸ਼ਰਮ ਹੈ ਹੁੰਦੀ, ਉੱਚੀ ਅੱਖ ਹੰਕਾਰੀ ਹੁੰਦੀ ਹੈ, ਨਰਮ ਨਹੀਂ ਹੁੰਦੀ। ਅੱਖਾਂ ਦੇ ਹੰਝੂ ਦਿਲ ਨਾਲ ਹੀ ਚੱਲਦੇ ਨੇ। ਅੱਖਾਂ ਦੋ ਤੋਂ ਚਾਰ ਕਰਨ ਵਾਲੇ ਚਾਰ ਕੁ ਦਿਨ ਹੀ ਖੜ੍ਹਦੇ ਨੇ। ਲਾਲ ਅੱਖਾਂ ਵਿੱਚ ਹਰਖ ਬੜਾ ਹੁੰਦਾ ਹੈ, ਲਾਲ ਅੱਖਾਂ ਵਿੱਚ ਹਰਖ ਬੜਾ ਹੁੰਦਾ ਹੈ। ਅੱਖਾਂ ਮਿਲਾ ਕੇ ਗੱਲ ਕਰਨ ਵਾਲੇ ਦੀਆਂ ਗੱਲਾਂ ਵਿੱਚ ਤਰਕ ਬੜਾ ਹੁੰਦਾ ਹੈ। ਚਲਾਕ ਹੁੰਦੇ ਨੇ, ਚਲਾਕ ਹੁੰਦੇ ਨੇ ਜੋ ਗੱਲ ਗੱਲ ਤੇ ਅੱਖ ਦੱਬਦੇ ਨੇ। ਗੁੱਸੇਖੋਰ ਬਹੁਤ ਹੁੰਦੇ ਨੇ ਜੋ ਹਰੇਕ ਵੱਲ ਅੱਖਾਂ ਕੱਢਦੇ ਨੇ। ਅੱਖ ਚੁਰਾ ਕੇ ਭੱਜਣ ਵਾਲੇ, ਅੱਖ ਚੁਰਾ ਕੇ ਭੱਜਣ ਵਾਲੇ ਠੱਗ ਹੁੰਦੇ ਨੇ। ਅੱਖਾਂ ਦੀਆਂ ਨੀਂਦਾਂ ਪੜ੍ਹਾਈ ਲਈ ਖੋਹਣ ਵਾਲੇ ਕਾਮਯਾਬ ਵੱਧ ਹੁੰਦੇ ਨੇ। ਇਹੀ ਹੈ ਅੱਖਾਂ ਦੀ ਕਹਾਣੀ, ਇਹੀ ਹੈ ਅੱਖਾਂ ਦੀ ਕਹਾਣੀ। ਹਰ ਅੱਖ ਨੂੰ ਖੁਸ਼ੀ ਦੇਈਂ ਰੱਬਾ, ਲਿਆਈਂ ਨਾ ਕਿਸੇ ਦੀ ਅੱਖ ਵਿੱਚ ਵੀ ਪਾਣੀ, ਲਿਆਈਂ ਨਾ ਕਿਸੇ ਦੀ ਅੱਖ ਵਿੱਚ ਵੀ ਪਾਣੀ।